ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਪੰਜਾਬ ਦਾ ਜਿਹੜਾ ਮਾਹੌਲ ਇਸ ਸਮੇਂ ਚੱਲ ਰਿਹਾ, ਇਹ ਬਿਲਕੁਲ ਠੀਕ ਨਹੀਂ ਹੈਗਾ। ਕਦੀ ਕਿਸੇ ਨੂੰ ਫੜ ਲਿਆ, ਕਦੀ ਕਿਸੇ ਨੂੰ ਛੱਡਤਾ, ਕਦੀ ਭਾਨੇ ਸਿੱਧੂ ਵਾਲਾ ਮਾਮਲਾ ਕੋਈ ਬਾਹਲਾ ਵੱਡਾ ਗੱਲ ਨਹੀਂ ਸੀ ਹੈਗੀ, ਛੋਟੀ ਜਿਹੀ ਗੱਲ ਸੀ, ਇੰਨਾ ਵੱਡਾ ਤੂਲ ਫੜ ਲਿਆ। ਇਹੋ ਜਿਹੇ ਲੋਕਾਂ ਨੂੰ ਫੜਦੇ ਨੇ ਇਹ ਜਿਹਦੇ ਤੇ ਹਾਈਪ ਕਰਕੇ ਚੱਕਤਾ ਕਿ ਜਿਨ੍ਹਾਂ ਦੀ ਕੋਈ ਜਾਣ ਪਛਾਣ ਨਹੀਂ, ਅੱਜ ਉਹ ਇੱਕ ਐਦਾਂ ਹੋ ਗਏ ਜਿਵੇਂ ਕੋਈ ਸੈਲੀਬ੍ਰਿਟੀ ਹੁੰਦੇ ਨੇ। ਠੀਕ ਹੈ, ਪੰਜਾਬ ਦੀ ਹੱਕਾਂ ਲਈ ਜਾਂ ਕਿਸੇ ਆਪਣੇ ਕੰਮ ਲਈ ਜਾਂ ਪੰਜਾਬ ਦੀ ਭਲਾਈ ਲਈ ਜਾਂ ਕਿਸੇ ਦੇ ਹੱਕ ਲਈ ਜੇ ਕੋਈ ਖੜ੍ਹ ਜਾਂਦਾ ਉੱਥੇ ਤਾਂ ਚੰਗੀ ਗੱਲ ਹੈ, ਪਰ ਇਹ ਸਰਕਾਰਾਂ ਜਦੋਂ ਉਹਨੂੰ ਉਹਦੀਆਂ ਚੂੜੀਆਂ ਕੱਸਦੀਆਂ ਨੇ ਤਾਂ ਉਹ ਇੱਕ ਬੰਦਾ, ਇੱਕ ਮਾਮੂਲੀ ਦਰਜੇ ਦਾ ਬੰਦਾ ਫਿਰ ਇੰਨਾ ਹਾਈਪ ਹੋ ਜਾਂਦਾ ਹੈ, ਇੰਨੀ ਉਹਦੀ ਚੜ੍ਹਾਈ ਹੋ ਜਾਂਦੀ ਹੈ, ਇੰਨਾ ਉਹ ਸੈਲੀਬ੍ਰਿਟੀ ਬਣ ਜਾਂਦਾ ਕਿ ਉਹ ਉਹਨੂੰ ਖੁਦ ਨੇ ਕਦੀ ਉਸਨੇ ਕਦੀ ਖੁਦ ਨਹੀਂ ਸੋਚਿਆ ਹੁੰਦਾ। ਸੋ ਇਹ ਜਿਹੜੇ ਸਰਕਾਰਾਂ ਵਾਸਤੇ ਫਿਰ ਜ਼ਿੰਦਗੀ ਭਰ ਦੇ ਲਈ ਮੋਹੜੇ ਬਣ ਜਾਂਦੇ ਨੇ। ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ। ਜਿੰਨਾ ਜਿਹੜਾ ਭਾਨਾ ਸਿੱਧੂ ਦਾ ਕੇਸ ਪਿੱਛੇ ਕਈ ਦਿਨ ਚੱਲਿਆ, ਸੋ ਉਹ ਵਧੀਆ ਨਹੀਂ ਸੀ, ਬਿਲਕੁਲ ਠੀਕ ਨਹੀਂ ਸੀ ਹੈਗਾ। ਉਹਦੇ ਵਿੱਚ ਕਿੰਨਾ ਪੰਜਾਬ ਦਾ ਨੁਕਸਾਨ ਹੋਇਆ, ਕਿੰਨਾ ਨੌਜਵਾਨਾਂ ਨੇ ਭਾਰੀ ਇਕੱਠ ਪ੍ਰਦਰਸ਼ਨ, ਜਿੱਦਾਂ ਕੋਈ ਬਹੁਤ ਵੱਡਾ ਨੇਤਾ, ਬਹੁਤ ਵੱਡਾ ਕੋਈ ਯੋਧਾ ਸੂਰਮਾ, ਬਹੁਤ ਵੱਡਾ ਵੱਡਾ ਕੋਈ ਕੌਮ ਦਾ ਰਾਖਾ, ਕੌਮ ਲਈ ਲੜਦਾ ਹੋਵੇ, ਐਦਾਂ ਕਰਤਾ ਲੋਕਾਂ ਨੇ। ਸੋ ਜੇ ਇਹਨਾਂ ਨੂੰ ਛੇੜਿਆ ਹੀ ਨਾ ਜਾਵੇ ਤਾਂ ਫਿਰ ਬਾਹਲਾ ਵਧੀਆ। ਸਰਕਾਰਾਂ ਆਪਣੀ ਬੇਇੱਜ਼ਤੀ ਖੁਦ ਹੀ ਕਰਾ ਲੈਂਦੀਆਂ ਨੇ, ਤੁਸੀਂ ਦੇਖਿਆ ਹੀ ਆ ਪਿੱਛੇ। ਉਸ ਤੋਂ ਬਾਅਦ ਕੀ ਆ ਗਿਆ ਜੀ? ਆਹ ਧਰਨੇ ਵਾਲਾ ਕੰਮ ਆ ਗਿਆ। ਉਹੀ ਧਰਨੇ, ਉਹੀ ਦਿੱਲੀ, ਉਹੀ ਦਿੱਲੀ ਦੀ ਸਰਕਾਰ ਅਤੇ ਉਹੀ ਪੰਜਾਬ, ਜਿਹੜਾ ਅੱਜ ਤੋਂ ਸਾਲ 2 ਸਾਲ ਪਹਿਲਾਂ ਇੰਨਾ ਰੇੜਕਾ ਚੱਲਿਆ, ਸਾਲ ਚੱਲਿਆ, ਹਜ਼ਾਰਾਂ ਨੌਜਵਾਨਾਂ ਦੀ ਉੱਥੇ ਮੌਤ ਹੋਈ, ਹਜ਼ਾਰਾਂ ਦੇ ਨੁਕਸਾਨ ਹੋਏ ਟਰੈਕਟਰਾਂ ਟਰਾਲੀਆਂ ਦੇ। ਸੋ ਸਰਕਾਰ ਨੇ ਤਾਂ ਉਹਨਾਂ ਨੂੰ ਪ੍ਰਦਰਸ਼ਨਕਾਰੀਆਂ 'ਚ ਪਾਤਾ ਵੀ ਆਤੰਕਵਾਦੀ ਨੇ, ਖਾਲਿਸਤਾਨੀ ਨੇ, ਉਹਨਾਂ ਨੇ ਤਾਂ ਉਹਨਾਂ ਨੂੰ ਦੇਣਾ ਦਵਾਉਣਾ ਕੀ ਸੀ। ਆਹ ਜਿਹੜੇ ਪੰਜਾਬ ਦੇ ਬੂਝੜ ਇਕੱਠੇ ਹੋਏ ਹੋਏ ਸੀਗੇ, ਆਪਣੇ ਆਪ ਨੂੰ ਨੇਤੇ ਸਮਝ, ਉਗਰਾਵਾਂ ਬਾਰੇ ਵਰਗੇ ਜਾਂ ਆਹ ਰਾਜੇਵਾਲ, ਇਹ ਸਿਰੇ ਦੇ ਠੱਗ ਚੋਰ ਚੋਰ ਕੁੱਤੀ ਉੱਥੇ ਇਕੱਠੇ ਹੋ ਗਏ। ਇਹਨਾਂ ਨੌਜਵਾਨਾਂ ਦੇ ਦਮ 'ਤੇ ਇਹ ਪਹੁੰਚ ਗਏ। ਉਸ ਤੋਂ ਬਾਅਦ ਇਹਨਾਂ ਨੇ ਅੱਖਾਂ ਬਦਲਣੀਆਂ ਸ਼ੁਰੂ ਕਰਤੀਆਂ, ਆਪਣੇ ਕਾਨੂੰਨ ਕਾਇਦੇ ਬਣਾਉਣੇ ਸ਼ੁਰੂ ਕਰਤੇ ਵੀ ਤੁਸੀਂ ਟਰੈਕਟਰਾਂ 'ਤੇ ਆਹ ਤਸਵੀਰ ਨਹੀਂ ਲਾਉਣੀ, ਸੰਤਾਂ ਦੀ ਤਸਵੀਰ ਨਹੀਂ ਲਾਉਣੀ ਜਾਂ ਖਾਲਿਸਤਾਨ ਦੇ ਝੰਡੇ ਨਹੀਂ ਲਾਉਣੇ। ਇੱਦਾਂ ਦੀਆਂ ਇਹ ਜਦੋਂ ਗਿਰਗਟ ਵਾਂਗੂ ਗੱਲਾਂ ਕਰਨ ਲੱਗ ਗਏ ਤਾਂ ਫਿਰ ਨੌਜਵਾਨ ਸਿੱਧੇ ਹੋ ਗਏ। ਉਹਦੇ ਵਿੱਚ ਇੱਕ ਖਰਾ ਨੇਤਾ, ਖਰਾ ਸੋਨਾ ਔਰ ਖਰਾ ਸਿੱਕਾ ਇੱਕ ਸਾਬਿਤ ਹੋਇਆ, ਉਹ ਦੀਪ ਸਿੱਧੂ ਸੀਗਾ। ਦੀਪ ਸਿੱਧੂ ਨੇ ਆਪਣਾ ਮੰਚ ਨਹੀਂ ਛੱਡਿਆ, ਉਹਨੇ ਹੱਕ ਸੱਚ ਦੀ ਲੜਾਈ ਦੇ ਨਾਲ ਪੰਜਾਬ ਦੀ ਲੜਾਈ ਦੀ ਵੀ ਕੋਸ਼ਿਸ਼ ਕਰੀ। ਉੱਥੇ ਹੀ ਲੱਖਾ ਸਿਧਾਣਾ ਕਿ ਜਿਹੜਾ ਉਹਦੇ ਮੋਢੇ ਨਾਲ ਮੋਢੇ ਲਾ ਕੇ ਤੁਰਿਆ ਸੀਗਾ, ਉਹ ਉਸ ਮੰਚ ਤੋਂ ਫਿਰ ਪਿੱਛੇ ਹਟ ਗਿਆ। ਕਿਸਾਨਾਂ ਨੇ ਇਹਨਾਂ ਤੋਂ ਦੀਪ ਸਿੱਧੂ ਹੋਰਾਂ ਦਾ ਮੰਚ ਅਲੱਗ ਕਰਤਾ, ਦੀਪ ਸਿੱਧੂ ਲੱਖਾ ਸਿਧਾਣਾ। ਜਦੋਂ ਲੱਖੇ ਸਿਧਾਣੇ ਨੇ ਦੇਖਿਆ ਕਿ ਦੀਪ ਸਿੱਧੂ ਦੇ ਸਾਹਮਣੇ ਤਾਂ ਮੇਰੀ ਚੱਲਣ ਵਾਲੀ ਨਹੀਂ ਹੈਗੀ, ਉਹ ਬਹੁਤ ਹੀ ਪੇਸ਼ੇ ਤੋਂ ਵੀ ਵਕੀਲ ਸੀ ਔਰ ਬਹੁਤ ਪੜ੍ਹਿਆ ਲਿਖਿਆ ਸੀਗਾ, ਸੋ ਲੱਖਾ ਸਿਧਾਣਾ ਦੇ ਵੱਸ ਦੀ ਗੱਲ ਨਹੀਂ ਸੀ ਉਹਦੇ ਸਾਹਮਣੇ ਟਿਕਿਆ, ਹਰ ਇੱਕ ਬੰਦਾ ਚੌਧਰ ਨੂੰ ਰੋਂਦਾ। ਸੋ ਉਸ ਟਾਈਮ ਲੱਖੇ ਸਿਧਾਣੇ ਨੇ ਪੈਰ ਇੱਕ ਪਾਸੇ ਖਿੱਚ ਲਿਆ ਔਰ ਦੀਪ ਸਿੱਧੂ ਵਿਚਾਰਾ ਰਹਿ ਗਿਆ ਇਕੱਲਾ। ਸੋ ਉਹ ਇਕੱਲਾ ਵੀ ਰਹਿ ਗਿਆ ਤਾਂ ਉਹ ਇਕੱਲਾ ਹੀ ਜੰਗਲ ਦੇ ਵਿੱਚ ਜ਼ਿਆਦਾ ਸ਼ੇਰਾਂ ਦੀ ਲੋੜ ਨਹੀਂ ਹੁੰਦੀ, ਜਿੱਥੇ ਬੱਬਰ ਸ਼ੇਰ ਹੋਵੇ ਉਹ 10-20 ਸ਼ੇਰਾਂ ਦੀ ਉੱਦਾਂ ਵੀ ਪਰਵਾਹ ਨਹੀਂ ਕਰਦਾ। ਉਹ ਲੜਿਆ ਖੜਿਆ, ਜੋ ਕੁਛ ਵੀ ਹੋਇਆ ਤੁਹਾਡੇ ਸਾਹਮਣੇ ਹੋਇਆ। ਉਹਦਾ ਇੱਕ ਮਰਡਰ ਇੱਕ ਸਰਕਾਰੀ ਮਰਡਰ ਸੀਗਾ, ਨਾ ਕਿ ਉਹ ਐਕਸੀਡੈਂਟ, ਨਾ ਹੀ ਉਹਦਾ ਇੱਕ ਕਤਲ ਕੀਤਾ ਗਿਆ ਸੀਗਾ। ਸੋ ਉਸ ਕਤਲ ਦੇ ਵਿੱਚ ਜਦੋਂ ਉਹ ਜਿਹੜੀ ਰੀਨਾ ਰਾਏ ਸੀਗੀ, ਉਹ ਆਪਣਾ ਉਸਨੇ ਅਹਿਮ ਰੋਲ ਨਿਭਾਇਆ। ਉਹ ਸਿਰੇ ਦੀ ਚਵਲ ਜਨਾਨੀ ਪੈਸੇ 'ਤੇ ਵਿਕ ਗਈ ਔਰ ਉਹਨੇ ਦੀਪ ਸਿੱਧੂ ਨੂੰ ਮਰਵਾਤਾ। ਸੋ ਉਹੀ ਪਾਰਟ 2 ਅੰਦੋਲਨ ਹੁਣ ਚੱਲ ਰਿਹਾ। ਪਾਰਟ 2 kisanandolan, ਮਜ਼ਦੂਰ ਵਿਚਾਰੇ ਫੇਰ 500 700 ਦੀ ਦਿਹਾੜੀ ਕਰਨ ਵਾਲੇ ਗਰੀਬ ਬੰਦਿਆਂ ਨੂੰ ਹੁਣ ਫੇਰ ਤੁਸੀਂ ਖਿੱਚ ਕੇ ਲੈ ਗਏ ਹੈਂ। ਉਹਨਾਂ ਦੀ ਘਰੇ ਰੋਜੀ ਰੋਟੀ ਕਿਵੇਂ ਚੱਲੂਗੀ? ਇਹ ਜਿਹੜੇ ਕਿਸਾਨ ਨੇਤੇ ਨੇ, ਇਹਨਾਂ ਕੋਲੇ ਕੋਈ ਪੈਸੇ ਦੀ ਕਮੀ ਨਹੀਂ, ਕੋਈ ਫੰਡਿੰਗ ਦੀ ਕਮੀ ਨਹੀਂ। ਇਹਨਾਂ ਦੇ ਨਾਲ ਤੁਰਨ ਤੋਂ ਪਹਿਲਾਂ ਇਹ ਤਾਂ ਸੋਚ ਲਿਆ ਕਰੋ ਕਿ ਸਾਡੇ ਘਰ ਦਾ ਖਰਚਾ ਕਿੰਨੇ ਚੱਲਣਾ। ਸੋ ਜਾਂ ਇਹ ਤੁਹਾਡੇ ਘਰਾਂ ਦੇ ਵਿੱਚ ਖਰਚਾ ਪਾਉਣ, ਗਰੀਬਾਂ ਦੇ ਘਰਾਂ ਦੇ ਵਿੱਚ ਆਟਾ ਦਾਲ ਮਹੀਨੇ ਮਹੀਨੇ ਦੀ, 6-6 ਮਹੀਨੇ ਦੀ ਵਿਵਸਥਾ ਕਰਕੇ ਤੁਹਾਨੂੰ ਲੈ ਜਾਣ ਤਾਂ ਠੀਕ ਹੈ, ਪਰ ਤੁਸੀਂ ਹੂੜ ਮਤ ਕਰਦੇ ਹੋ ਮਜ਼ਦੂਰ ਭਾਈਓ। ਅਤੇ ਬਾਕੀ ਜਿਹੜਾ ਜ਼ਿਮੀਂਦਾਰ ਭਰਾ ਹੈ, ਜ਼ਿਮੀਂਦਾਰੋ, ਜਿਹੜੀ ਵੀ ਸਰਕਾਰ ਆਈ ਅੱਜ ਤੱਕ ਤੁਹਾਡਾ ਇਹੀ ਹਾਲ ਰਿਹਾ, ਇਹੀ ਕਰਜ਼ੇ ਰਹੇ, ਇਹੀ ਤੁਹਾਡੀ ਕਮਾਈ ਰਹੀ, ਕਿਸੇ ਸਰਕਾਰ ਨੇ ਕੁਛ ਨਹੀਂ ਦੇਣਾ। ਤੁਸੀਂ ਆਪਣੇ ਮੁੰਡੇ ਕੁੜੀਆਂ ਬਾਹਰ ਸੈੱਟ ਕਰੀ ਜਾਂਦੇ ਹੋ, ਇੱਦਾਂ ਹੀ ਕਰ ਲਓ ਸਾਰਾ ਜੁਗਾੜਬਾਜੀ ਜਿਵੇਂ ਵੀ ਆਪਣੀ ਖੇਤੀ ਕਿਸਾਨੀ। ਹਾਂ ਠੀਕ ਹੈ, ਤੁਸੀਂ ਆਪਣੇ ਹੱਕ ਲਈ ਲੜ ਰਹੇ ਹੋ, ਠੀਕ ਹੈ, ਇਹ ਵੀ ਠੀਕ ਹੈ, ਪਰ ਅੱਗੇ ਮੌਤ ਖੜ੍ਹੀ ਹੈ। ਹੁਣ ਪਹਿਲਾਂ ਵਾਲੀ ਗੱਲ ਨਹੀਂ, ਪਹਿਲਾਂ ਸਰਕਾਰ ਭੁਲੇਖੇ 'ਚ ਸੀ, ਹੁਣ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਤੁਹਾਡੀ ਕਾਲ 'ਤੇ। ਹੁਣ ਸ਼ੰਭੂ ਬਾਰਡਰ 'ਤੇ ਹੀ ਦੇਖੋ ਕਿੰਨਾ ਇੰਤਜ਼ਾਮ ਹੈ, ਔਰ ਉੱਥੇ ਉਹਨਾਂ ਨੇ ਧਾਰਾ 44 ਲਾਈ ਹੋਈ ਹੈ ਕਰਨਾਲ ਤੱਕ। ਧਾਰਾ 44 ਦਾ ਤਾਂ ਮਤਲਬ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਹੁੱਲੜਬਾਜ਼ੀ ਜਿਹੜਾ ਵੀ ਕਰੇ ਪੁਲਿਸ ਨੂੰ ਫੁੱਲ ਆਰਡਰ ਨੇ, ਗੋਲੀ ਮਾਰ ਸਕਦਾ। ਜੇ ਉੱਥੇ ਗੋਲੀ ਚੱਲ ਜੇ, ਹੁਣ ਪਲਾਸਟਿਕ ਦੀ ਗੋਲੀ ਵਾਲਾ ਵੀ ਕੋਈ ਹਿਸਾਬ ਨਹੀਂ, ਹੁਣ ਬੁਲਟ ਗੋਲੀਆਂ ਨੇ ਸਾਰੀਆਂ, ਹੈਂ, ਪਿਸਟਲ ਹੋਏ, 315 ਹੋਈ, 12 ਬੋਰ, ਸਾਰੀਆਂ ਉਹਨਾਂ ਕੋਲੇ ਚੀਜ਼ਾਂ ਨੇ। ਤਾਂ ਜਿਹਦਾ ਵੀ ਨੁਕਸਾਨ ਹੋਇਆ, ਕਿਸੇ ਭਰਾ ਦੇ ਗੋਲੀ ਵੱਜਦੀ ਹੈ ਤਾਂ ਉਹਦੇ ਘਰ ਦਾ ਚਿਰਾਗ ਬੁੱਝੂਗਾ। ਇਹਨਾਂ ਕਿਸਾਨ ਨੇਤਿਆਂ ਦਾ ਫਿਰ ਕੁਛ ਨਹੀਂ ਆਉਣਾ, ਕਿਉਂਕਿ ਇਹਨਾਂ ਦੀ ਹਿੰਮਤ ਨਹੀਂ ਇਹ ਅੱਗੇ ਹੋਣ, ਅੱਗੇ ਤੁਸੀਂ ਹੋਣਾ ਸੀਨਾ ਡਾਹਣਾ। ਤੁਹਾਨੂੰ ਇਸ ਜੋਸ਼ ਔਰ ਜਵਾਨੀ ਦੇ ਵਿੱਚ ਭੁੱਲਿਆ ਭੁਲੇਖਾ ਹੈ। ਚੁੱਪ ਕਰਕੇ ਧਰਨਾ ਜਿੱਥੇ ਵੀ ਹੈਗਾ ਸ਼ੰਭੂ ਬਾਰਡਰ 'ਤੇ ਧਰਨਾ ਧਰਨਾ ਹੀ ਹੁੰਦਾ। ਜੇ ਦਿੱਲੀ ਜਾ ਕੇ ਲਾ ਦੋਗੇ ਉਹਦੀ ਕੋਈ ਜ਼ਿਆਦਾ ਮੰਗ ਨਹੀਂ, ਇੱਕ ਸਾਲ ਲਾਈ ਰੱਖਿਆ ਤਾਂ ਕੀ ਹੱਲ ਉਹਦਾ ਕੁਛ ਵੀ ਨਹੀਂ ਨਿਕਲਿਆ, ਬੇਨਤੀਜਾ ਰਿਹਾ। ਇਸ ਕਰਕੇ ਤੁਸੀਂ ਸ਼ੰਭੂ ਬਾਰਡਰ 'ਤੇ ਵੀ ਲਾਈ ਰੱਖੋ ਤਾਂ ਦੋਨਾਂ ਪਾਸਿਓਂ ਵੜਿੰਗ ਨਿਕਲਣਗੇ, ਉੱਧਰ ਹਰਿਆਣੇ ਵਾਲੇ ਲਾਈ ਰੱਖਣ। ਸੋ ਇਹ ਧੱਕੇ ਨਾਲ ਜਦੋਂ ਤੁਸੀਂ ਜਾਓਗੇ ਤਾਂ ਹੁਣ ਸਾਰੀਆਂ ਫੋਰਸ ਦੀਆਂ ਟੁਕੜੀਆਂ ਉੱਥੇ ਲੱਗੀਆਂ ਨੇ, ਨੁਕਸਾਨ ਹੋਊਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਨੌਜਵਾਨ ਵੀਰੋ, ਠੀਕ ਹੈ ਤੁਸੀਂ ਤੁਰ ਪਏ ਹੋ ਆਪਣੀ ਖੇਤੀ ਕਿਸਾਨੀ ਲਈ, ਮੈਂ ਵੀ ਕਿਸਾਨਾਂ ਦਾ ਪੁੱਤ ਹਾਂ, ਮੈਂ ਕਿਸਾਨੀ ਦੇ ਹੱਕ ਵਿੱਚ ਹੀ ਜਾਊਂਗਾ। ਅਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਖੇਤੀ ਦੀ ਆਪਣੇ ਮੁਨਾਫੇ ਲਈ ਜੋ ਕੁਛ ਵੀ ਹੈ, ਜੋ ਹੁੰਦਾ ਦੁਨੀਆ ਲਈ, ਪੂਰੇ ਭਾਰਤ ਲਈ ਹੈ, ਆਪਾਂ ਆਪਣੀਆਂ ਜਾਨਾਂ ਦੇ ਦਈਏ ਉੱਥੇ, ਹੈ ਨਾ। ਜੇ ਆਪਾਂ ਆਪਣੀਆਂ ਜਾਨਾਂ ਹੀ ਦੇ ਤੀਆਂ ਤਾਂ ਜਿਹੜੇ ਮਾਂ ਪਿਓ ਬੁੱਢੇ ਰਹਿ ਗਏ ਘਰ, ਉਹਨਾਂ ਨੇ ਇਹਨਾਂ MSPਆਂ ਤੋਂ ਅਤੇ ਇਹਨਾਂ ਜ਼ਮੀਨਾਂ ਤੋਂ ਫਿਰ ਕੀ ਲੈਣਾ ਦੇਣਾ ਹੈ। ਹੁੰਦਾ ਤਾਂ ਯਾਰ ਅੱਗੇ ਆਉਣ ਵਾਲੀ ਪੀੜ੍ਹੀ ਲਈ ਹੈ। ਅਤੇ ਤੁਸੀਂ ਮੰਨੋ ਮਾੜੀ ਜਿਹੀ ਗੱਲ, ਆਪਣੇ ਜਜ਼ਬੇ ਤੇ ਜਜ਼ਬਾਤਾਂ 'ਤੇ ਥੋੜ੍ਹਾ ਕੰਟਰੋਲ ਰੱਖੋ। ਬਾਕੀ ਇਹਨਾਂ ਬੁੱਢਿਆਂ ਨੂੰ ਅੱਗੇ ਡਾਹ ਕੇ ਰੱਖੋ, ਜੇ ਮਰਨ ਤਾਂ ਇਹ ਬੁੱਢੇ ਮਰਨ। ਇਹਨਾਂ ਨੇ ਖਾ ਹੰਢਾ ਲਿਆ, ਬਹੁਤ ਕੁਛ ਖਾਧਾ ਪੀਤਾ ਇਹਨਾਂ ਨੇ, ਔਰ ਇਹਨਾਂ ਨੂੰ ਵਾਧੂ ਫੰਡਿੰਗ ਆਉਂਦੀ ਹੈ ਜਿਹੜੀ ਕਿ ਤੁਹਾਡੀ ਵੀ ਸੋਚ ਤੋਂ ਪਰੇ ਹੈ। ਸੋ ਤੁਸੀਂ ਦੇਖ ਕੇ ਚੱਲੋ, ਪੰਜਾਬ ਦੇ ਹਾਲਾਤ ਬੜੇ ਖਰਾਬ ਨੇ। ਇਹ ਚੰਗਾ ਤਾਂ ਤੁਸੀਂ ਇਹਨੂੰ ਆ ਭਗਵੰਤ ਮਾਨ ਕੋਈ ਚੰਗਾ ਹੈ? ਹੁਣ ਕਹਿੰਦਾ ਬਾਰਡਰ 'ਤੇ ਇਹ ਮਤਲਬ ਸਾਡੀ ਪੁਲਿਸ ਨਹੀਂ ਰੋਕਦੀ, ਅਗਲੀ ਰੋਕ ਰਹੀ ਹੈ। ਇਹ ਉਹੀ ਬੰਦਾ ਜਿਹਨੇ ਚੁੱਕ ਚੁੱਕ ਕੇ ਅੰਮ੍ਰਿਤਪਾਲ ਵਰਗੇ ਉਹਦੀ ਟੀਮ ਦੇ ਬੰਦੇ ਸਾਰੇ ਤੁੰਨ ਤੇ। ਇਹ ਉਹੀ ਬੰਦਾ ਜਿਹਨੂੰ ਅੰਮ੍ਰਿਤ ਛਕਾਉਣਾ ਵੀ ਚੰਗਾ ਨਹੀਂ ਲੱਗਿਆ। ਇਹ ਉਹੀ ਬੰਦਾ ਜਿਹਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿੱਚ ਜਦੋਂ ਅਖੇ ਬਾਦਲਾਂ ਨੇ ਨਸ਼ਾ ਪਾਇਆ, ਉਦੋਂ ਬਾਅਦ ਕੈਪਟਨ ਆ ਗਿਆ, ਕਹਿੰਦਾ 8 ਦਿਨਾਂ 'ਚ ਗੁਟਕਾ ਸਾਹਿਬ ਦੀ ਸਹੁੰ ਚੁੱਕ ਗਿਆ। ਇਹ ਕਹਿੰਦੇ ਵੀ 8 ਦਿਨ ਕੀ 8 ਘੰਟੇ ਵੀ ਨਹੀਂ ਲੱਗਣੇ। ਇਹ ਚਵਲ ਇਹ ਕਹਿ ਕੇ ਆਏ ਸੀਗੇ, ਤਾਂ ਕਿੱਥੇ ਆ ਨਸ਼ਾ? ਕਿੰਨੇ ਨੌਜਵਾਨ ਮਰ ਰਹੇ ਨੇ ਔਰ ਮੁੱਕ ਰਹੇ ਨੇ। ਇਹ ਬਿਜ਼ਨਸ ਹੈ, ਇਹ ਬਿਜ਼ਨਸ ਇੱਦਾਂ ਹੀ ਚੱਲਦਾ ਰਹਿਣਾ। ਹੁਣ ਇਹ ਕੋਈ ਪੰਜਾਬ ਦਾ ਸੱਕਾ ਨਹੀਂ ਹੈਗਾ, ਇਹ ਵੀ ਦੁਸ਼ਮਣ ਹੈ। ਸੋ ਉਹਨਾਂ ਦੀ ਬੀ ਟੀਮ ਹੈ। ਇਹਨਾਂ ਖੱਚਾਂ ਤੋਂ ਤੁਸੀਂ ਸਾਰਿਆਂ ਤੋਂ ਬਚੋ, ਆਪਣਾ ਘਰੇ ਆਪਣਾ ਦੇਖੋ ਰੌਣਕ ਮੇਲਾ ਜੋ ਕੁਛ ਵੀ ਹੋ ਰਿਹਾ। ਅਤੇ ਜਿਹੜੇ ਨੌਜਵਾਨ ਪਹੁੰਚ ਗਏ ਨੇ ਉਹਨਾਂ ਨੂੰ ਪਿੱਛੇ ਹਟ ਕੇ ਰਹਿਣਾ ਚਾਹੀਦਾ, ਅਤੇ ਜਿਹੜੇ ਜਾਣ ਦੀਆਂ ਤਿਆਰੀਆਂ 'ਚ ਨੇ ਉਹ ਅਜੇ ਦੇਖੋ, ਕੋਈ ਜ਼ਰੂਰੀ ਨਹੀਂ ਹੈਗਾ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਇਸ ਕਰਕੇ ਨਹੀਂ ਜੰਮਿਆ ਕਿ ਤੁਸੀਂ ਆਪਣੀਆਂ ਉੱਥੇ ਜਾ ਕੇ ਕੁਰਬਾਨੀਆਂ ਦੇ ਦਿਓ। ਉਹ ਕੁਰਬਾਨੀਆਂ ਕਿਸੇ ਕੰਮ ਵੀ ਨਾ ਹੋਣ, ਜਿੰਨਾ ਕੁਰਬਾਨੀਆਂ 'ਤੇ ਨਾ ਕਿਸਾਨ ਇੱਕ ਇੱਕ ਵਾਰੀ ਫੁੱਲ ਚੜ੍ਹਾ ਦੇਣਗੇ, ਮੁੜ ਕੇ ਕੋਈ ਉਹ ਹਿਸਟਰੀ ਨਹੀਂ ਬਣਦੀ ਹੈਗੀ। ਸੋ ਲੜੋ ਤਾਂ ਕੌਮ ਲਈ ਲੜੋ, ਉਹ ਗੱਲ ਵੱਖਰੀ ਹੁੰਦੀ ਹੈ। ਯੋਧੇ ਸੂਰਮੇ ਵਾਂਗੂ ਉੱਥੇ ਸ਼ਹੀਦੀ ਪੈ ਜੇ ਠੀਕ ਹੈ। ਇਹ ਧਰਨੇ ਪਿੱਛੇ ਤੇ ਇੰਝ ਕਰ ਲਿਜਾ ਕੇ ਇਹਨਾਂ ਨੇ ਕੋਈ ਕਿੱਧਰ ਗਿਆ, ਕੋਈ ਕਿੱਧਰ ਗਿਆ, ਕੋਈ ਨਹਿਰ 'ਚ ਡਿੱਗ ਗਿਆ, ਕੋਈ ਕਿਸੇ ਕੋਈ ਪੁਲ ਥੱਲੇ ਆ ਜਾਣਾ ਅਤੇ ਕੋਈ ਟਰੈਕਟਰਾਂ ਦੇ ਐਕਸੀਡੈਂਟ 'ਚ। ਮੇਰੇ ਵੀਰੋ, ਬਹੁਤ ਕੀਮਤੀ ਤੁਹਾਡੀਆਂ ਜਾਨਾਂ ਨੇ। ਪੰਜਾਬ ਦੀ ਆਉਣ ਵਾਲੀ ਪੀੜ੍ਹੀ, ਨੌਜਵਾਨ ਵੀਰੋ, ਤੁਸੀਂ ਸ਼ਾਨ ਹੋ ਪੰਜਾਬ ਦੀ, ਇਸ ਪੰਜਾਬ ਨੂੰ ਤੁਸੀਂ ਸੰਭਾਲਣਾ ਹੈ। ਦੀਪ ਸਿੱਧੂ ਗਿਆ ਤਾਂ ਉਹੋ ਜਿਹਾ ਇਨਸਾਨ ਨਹੀਂ ਮਿਲਿਆ, ਠੀਕ ਹੈ। ਜੇ ਆਪਣਾ ਉਹ ਮੂਸੇਵਾਲਾ ਗਿਆ ਤਾਂ ਉਹੋ ਜਿਹਾ ਕੋਈ ਲਿਖਾਰੀ ਨਹੀਂ ਆਇਆ, ਠੀਕ ਹੈ। ਉਸ ਤੋਂ ਬਾਅਦ ਆਹ ਭਾਨਾ ਅਤੇ ਲੱਖਾ ਸਿੱਧੂ ਨੂੰ ਕਿੰਨਾ ਕੁ ਤੁਸੀਂ ਸਮਝਦੇ ਹੋ, ਕਿੰਨੇ ਕੁ ਪੜ੍ਹੇ ਲਿਖੇ ਔਰ ਕਿੰਨੇ ਕੁ ਸੂਝਵਾਨ ਸਮਝਦੇ ਹੋ? ਤੁਹਾਡੀ ਅਜੇ ਬੁੱਧੀ ਕੰਮ ਨਹੀਂ ਕਰ ਰਹੀ। ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੀ ਜਿਵੇਂ ਹਾਈਪ ਬਣਾਈ ਹੋਈ ਹੈ, ਇਹਨਾਂ ਨੇ ਇਲੈਕਸ਼ਨ ਲੜਨੇ ਆ ਔਰ ਇੱਦਾਂ ਹੀ ਇਹਨਾਂ ਦਾ ਸਰਕਾਰ ਨਾਲ ਲੋਕਲ ਮਚੇਲੀ ਚੱਲਦੀ ਰਹਿਣੀ ਹੈ। ਇਹ ਜਦੋਂ ਅੰਮ੍ਰਿਤਪਾਲ ਜਦੋਂ ਜੇਲ੍ਹ ਗਿਆ, ਅੰਮ੍ਰਿਤਪਾਲ ਨੂੰ ਜਦੋਂ ਚੁੱਕਿਆ ਗਿਆ, ਨੈੱਟ ਬੰਦ ਦਾ ਬਹਾਨਾ ਲਾ ਤਾ ਵੀ ਉਦੋਂ ਨੈੱਟ ਬੰਦ ਸੀ, ਹੁਣ ਕਾਲ ਆ ਗਈ, ਹੁਣ ਹਰ ਜਗ੍ਹਾ ਧਰਨੇ ਲੱਗ ਰਹੇ ਨੇ। ਉਸ ਤੋਂ ਬਾਅਦ ਕੀ ਲੱਗਿਆ? ਉਦੋਂ ਬਾਅਦ ਵੀ ਧਰਨਾ ਨਹੀਂ ਲੱਗਿਆ। ਜੇ ਉਦੋਂ ਹੀ ਪੰਜਾਬ ਸਾਰਾ ਘੇਰਿਆ ਹੁੰਦਾ, ਉਦੋਂ ਬਾਰਡਰ ਧਰਨੇ ਲਾਏ ਹੁੰਦੇ ਹਰ ਜਗ੍ਹਾ, 6 ਮਹੀਨੇ ਲੰਮਾ ਧਰਨਾ ਲੱਗਿਆ ਹੁੰਦਾ, ਤਾਂ ਅੰਮ੍ਰਿਤਪਾਲ ਕੀ ਇੱਕ ਬੱਚਾ ਬੱਚਾ ਬਾਹਰ ਆ ਜਾਣਾ ਸੀ। ਪਰ ਕਿਉਂ? ਜਿਹੜਾ ਵੀ ਪੰਜਾਬ ਦੇ ਵਿੱਚ ਆਊਗਾ, ਜਿਹੜਾ ਹੱਕ ਸੱਚ ਦੀ ਗੱਲ ਕਰੂਗਾ ਔਰ ਜਿਹੜਾ ਸੂਰਮਾ ਹੋਊਗਾ, ਜਿਹੜਾ ਹਿੱਕ ਤਾਣ ਕੇ ਖੜੂਗਾ, ਜਿਹੜੇ ਪਿੱਛੇ ਨੇ ਨਾ, ਜਿਹੜੇ ਆਪਣਾ ਦਿਮਾਗ ਇੰਨਾ ਕੁ ਰੱਖਦੇ ਨੇ ਕਿ ਹਾਂ ਆਪਾਂ ਰਾਜਨੀਤੀ ਕਰਨੀ ਹੈ, ਉਹ ਪਿੱਛੇ ਹੋ ਜਾਂਦੇ ਨੇ ਉਦੋਂ, ਠੀਕ ਹੈ। ਜਦੋਂ ਕਿਤੇ ਫਸ ਜਾਂਦਾ, ਅੜ ਜਾਂਦਾ, ਮਰ ਜਾਂਦਾ, ਫਿਰ ਉਹ ਸਾਹਮਣੇ ਆ ਜਾਂਦੇ ਨੇ। ਸੋ ਇਹ ਗਿਰਗਟਾਂ ਨੇ, ਇਹਨਾਂ ਗਿਰਗਟਾਂ ਤੋਂ ਬਚੋ, ਆਪਣੇ ਦਿਮਾਗ ਨਾਲ ਚੱਲੋ। ਇਹਨਾਂ ਦੇ ਹੱਥ ਵਿੱਚ ਉਹ ਕੰਮ ਕਮਾਨ ਨਹੀਂ ਹੈਗੀ ਵੀ ਇਹ ਬਹੁਤ ਵਧੀਆ ਬੋਲ ਸਕਣ, ਬਹੁਤ ਵਧੀਆ ਲੜ ਸਕਣ ਔਰ ਕਿਤੇ ਅੜ ਸਕਣ। ਇਹ ਮੌਕਾ ਦੇਖ ਕੇ ਪੂਛ ਦੱਬ ਕੇ ਭੱਜਣ ਵਾਲੇ ਬੰਦੇ ਨੇ। ਕੋਈ ਅੰਮ੍ਰਿਤਪਾਲ ਨਹੀਂ ਹੋ ਸਕਦੇ, ਦੀਪ ਨਹੀਂ ਹੋ ਸਕਦਾ। ਇਹ ਬਾਕੀ ਤੋਂ ਤੁਸੀਂ ਮੇਰੇ ਤੋਂ ਜ਼ਿਆਦਾ ਹੀ ਸਮਝਦਾਰ ਹੋ, ਮੈਂ ਸਾਰਾ ਕੁਝ ਦੇਖਦਾ, ਸਾਰਾ ਦਿਨ ਸੁਣਦਾ, ਮੈਂ ਵੀ ਕੋਈ ਤੱਤ ਕੱਢਦਾ ਤਾਂ ਹੀ ਬੋਲ ਰਿਹਾ। ਸੋ ਆਪਣੇ ਦਿਮਾਗ ਨਾਲ ਚੱਲੋ। ਆਹ ਜਿਹੜੇ ਹਰੀਆਂ ਪੱਗਾਂ ਵਾਲੇ ਬੁੱਢੇ ਨੇ, ਇਹਨਾਂ ਤੋਂ ਥੋੜ੍ਹਾ ਜਿਹਾ ਇਹਨਾਂ ਨੂੰ ਅੱਗੇ ਡਾਹ ਕੇ ਰੱਖੋ ਕੜਾਹ ਖਾਣਿਆਂ ਨੂੰ। ਤੁਸੀਂ ਇਹਨਾਂ ਦਾ ਜ਼ੋਰ ਦੇਖੋ, ਜੇ ਤੁਹਾਨੂੰ ਇਹ ਰੋਕ ਰਹੇ ਨੇ ਅੱਗੇ ਨਹੀਂ ਜਾਣਾ ਤੇ ਨਾ ਜਾਓ, ਬਾਕੀ ਨਾ ਜਾਓ, ਅੱਗੇ ਕੁਛ ਨਹੀਂ ਹੈਗਾ, ਅੱਗੇ ਮੌਤ ਹੈ ਸਿਰਫ। ਸੋ ਇਹ ਪੰਜਾਬ ਦੀ ਜਵਾਨੀ ਨੂੰ ਖਤਮ ਚਿੱਟੇ ਨਾਲ ਕਰਤਾ, ਹੁਣ ਧਰਨਿਆਂ ਦੇ ਵਿੱਚ ਵਾੜਤਾ, ਸਾਲ ਪਹਿਲਾਂ ਚੱਲਿਆ, ਹੁਣ ਫੇਰ ਧਰਨੇ। ਤੇ ਤੁਸੀਂ ਆਪਣਾ ਕੋਈ ਹੱਲ ਦੇਖੋ, ਸੋਲੂਸ਼ਨ ਕਿਵੇਂ ਨਿਕਲਦਾ, ਇੰਤਜ਼ਾਰ ਕਰੋ, ਸਰਕਾਰ ਕਿਤੇ ਨਾ ਕਿਤੇ ਦਬੂਗੀ ਜ਼ਰੂਰ ਔਰ ਇਹਦਾ ਹੱਲ ਜ਼ਰੂਰ ਨਿਕਲੂਗਾ। ਐ ਨਹੀਂ ਕਿ ਤੁਸੀਂ ਧਰਨਾ ਦਿੱਲੀ ਲਾਣਾ ਤਾਂ ਉੱਥੇ ਹੱਲ ਨਿਕਲੂਗਾ, ਇਹ ਸ਼ੰਭੂ ਬਾਰਡਰ 'ਤੇ ਵੀ ਹੱਲ ਨਿਕਲ ਜੂਗਾ। ਚੀਕਾਂ ਨਿਕਲੀਆਂ ਪਈਆਂ ਨੇ ਇੱਧਰੋਂ ਉੱਧਰੋਂ ਸਾਰੀਆਂ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਔਰ ਆਪਣਾ ਬੱਲੇ ਬੱਲੇ ਚੈਨਲ ਨੂੰ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਔਰ ਮੈਂ ਮਾਫੀ ਮੰਗਦਾ, ਮੈਂ 8-10 ਦਿਨ ਲਈ ਕਿਤੇ ਗਿਆ ਸੀਗਾ ਔਰ ਵੀਡੀਓ ਆ ਨਹੀਂ ਸਕੀਆਂ। ਹੁਣ ਲਗਾਤਾਰ ਅਪਡੇਟ ਤੁਹਾਡੇ ਸਾਹਮਣੇ ਆਊਗੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।